ਬੇਈਮਾਨੀ ਦੇ ਪੈਸੇ ਨਾਲ ਕਦੇ ਪੈਂਦੀ ਪੂਰੀ ਨਾ, ਤੇ ਫੁਕਰੇ ਬੰਦੇ ਦੀ ਕਿਸਮਤ ਵਿੱਚ ਹੁੰਦੀ ਚੂਰੀ ਨਾ। ਉਹ ਮਾਰ ਜਾਂਦਾ ਏ ਭਾਨੀ ਲਾਇਆ ਆਡਾ ਲੋਕਾਂ ਦਾ, ਬੜਾ ਔਖਾ ਨਿਕਲੇ ਪੈਸਾ ਲੋਕੋ ਖਾਧਾ ਲੋਕਾਂ ਦਾ। ਸੱਚੀ ਗੱਲ ਸੁਣਾਵਾਂ ਮੈਂ ਇੱਕ ਕਹੀ ਸਿਆਣਿਆਂ ਦੀ, ਨਾ ਕਦੇ ਹੁੰਗਾਰਾ ਦਈਏ ਲੜਾਈ ਵਿੱਚ ਨਿਆਣਿਆਂ ਦੀ। ਮਾਰ ਜਾਂਦਾ ਏ ਕੀਤਾ ਅਕਸਰ ਵਾਧਾ ਲੋਕਾਂ ਦਾ, ਬੜਾ ਔਖਾ ਨਿਕਲੇ ਲੋਕੋ ਪੈਸਾ ਖਾਧਾ ਲੋਕਾਂ ਦਾ। ਉਹ ਸੌਖਾ ਕੋਈ ਨਹੀਂ ਹੁੰਦਾ ਵੀਰੋ, ਤੁਹਾਡੇ ਵਾਸਤੇ ਕਹਿੰਦੀ ਆ, ਆਪਣੀ ਜ਼ਿੰਦਗੀ ਨੂੰ ਐਵੇਂ ਨਾ ਜਾਇਆ ਕਰੋ, ਕਿਸੇ ਦੇ ਮਗਰ ਨਾ ਲੱਗਿਆ ਕਰੋ। ਉਹ ਸੌਖਾ ਕੋਈ ਨਹੀਂ ਹੁੰਦਾ ਰਸਤਾ ਮੰਜ਼ਲ ਪਾਉਣੇ ਦਾ, ਮਹਿਲ ਵੇਖ ਕੇ ਸੌਖਾ ਕੋਈ ਨਹੀਂ ਹੁੰਦਾ ਰਸਤਾ ਮੰਜ਼ਲ ਪਾਉਣੇ ਦਾ। ਕੀ ਫਾਇਦਾ ਏ ਮਹਿਲ ਵੇਖ ਕੇ ਕੁੱਲੀ ਢਾਉਣੇ ਦਾ। ਉਹ ਮਗਰ ਕਿਸੇ ਦੇ ਲੱਗ ਕੇ ਮਾੜੇ ਰਸਤੇ ਪਈਏ ਨਾ, ਜੇ ਨਾ ਬਣਦੀ ਹੋਵੇ ਗੱਲ ਕਦੇ ਵੀ ਪੰਗਾ ਲਈਏ ਨਾ। ਉਹ ਦੁਨੀਆ ਉੱਤੇ ਮਿਲਦਾ ਏ ਨਸ਼ਾ ਉੱਪਰੋਂ ਕਿਰਦਾ ਨਹੀਂ, ਤੇ ਮਾਂ ਦੀ ਕੁੱਖ ਦੇ ਵਿੱਚੋਂ ਤੇ ਕੋਈ ਖਾਣਾ ਸਿੱਖਦਾ ਨਹੀਂ। ਆਹ ਗੱਲ ਕਰਨ ਵੇਲੇ ਤਾਂ ਕੁਝ ਨਹੀਂ ਵੇਂਹਦੀ ਏ ਦੁਨੀਆ, ਫਿਰ ਕਿਉਂ ਮੁੰਡਿਆਂ ਨੂੰ ਮਾੜਾ ਆਖਰ ਕਹਿੰਦੀ ਏ ਦੁਨੀਆ। ਸੋ ਬਹੁਤ ਬਹੁਤ ਧੰਨਵਾਦ ਹੈ ਜੀ।